ਇਹ ਮਾਮਲਾ ਜਿਵੇਂ ਤੁਸੀਂ ਆਪ ਹੀ ਫਰਮਾਤਾ ਕਿ ਉੱਥੇ ਮਲਬੇ ਦੇ ਥੱਲੇ ਆ ਗਿਆ। ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਮੈਨੂੰ ਲੱਗਦਾ ਧਰਮਿੰਦਰ ਸਹਿਮਤੀਆਂ ਨਹੀਂ ਬਣਦੀਆਂ ਔਰ ਬਹੁਤ ਸਾਰੀਆਂ ਜ਼ਮੀਨਾਂ ਦੇ ਉੱਤੇ ਕਥਿਤ ਰੂਪ ਦੇ ਵਿੱਚ ਨਜਾਇਜ਼ ਕਬਜ਼ੇ ਵੀ ਹੁੰਦੇ। ਜਿਹੜਾ ਇਹ ਮਾਮਲਾ ਸ਼ਾਹਕੋਟ ਵਾਲਾ ਹੈ, ਇਹਦੀ ਵੀ ਬਕਾਇਦਾ ਤੌਰ ਦੇ ਉੱਤੇ ਨਿਰਪੱਖਤਾ ਨਾਲ ਪੜਤਾਲ ਹੋਵੇ ਕਿ ਜੋ ਮੰਗਾਂ ਕਿਸਾਨਾਂ ਨੇ ਉਠਾਈਆਂ ਨੇ ਉਹ ਜਾਇਜ਼ ਨੇ, ਉਹਨਾਂ ਨਾਲ ਵਾਕਈ ਧੱਕਾ ਹੋਇਆ, ਜੇ ਧੱਕਾ ਹੋਇਆ ਉਹਨਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਕਿਉਂ ਇਹ ਮਾਮਲਾ ਇਸ ਪੱਧਰ ਤੱਕ ਗਿਆ ਹੈ? ਸਹਿਮਤੀਆਂ ਕਿਉਂ ਨਹੀਂ ਬਣਦੀਆਂ? ਇੱਕ ਤਾਂ ਗੱਲ ਬੜੀ ਕਲੀਅਰ ਹੈ, ਜੇ ਵਿਕਾਸ ਹੋਣੇ ਨੇ ਪ੍ਰੋਜੈਕਟਾਂ ਦੇ ਲਈ ਜ਼ਮੀਨਾਂ ਵੀ ਹਾਸਲ ਹੋਣੀਆਂ ਨੇ, ਪਰ ਸਰਕਾਰਾਂ ਉਹਨੂੰ ਕੋਈ ਪੱਕਾ ਨਿਰਧਾਰਤ ਕਰ ਦੇਣ, ਐ ਜ਼ਮੀਨ ਜੇ ਹਾਸਲ ਹੋਏਗੀ ਇਹਦਾ ਪ੍ਰਤੀ ਏਕੜ ਮੁਆਵਜ਼ਾ ਇੰਨਾ ਹੀ ਮਿਲਣਾ।
ਹਾਈਵੇ ਬਣ ਰਹੇ ਨੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਵੱਖ-ਵੱਖ ਸੂਬਿਆਂ ਨੂੰ ਦੂਜੇ ਸੂਬਿਆਂ ਦੇ ਨਾਲ ਸਿੱਧਾ ਜੋੜਨ ਵਾਸਤੇ ਕਿ ਆਵਾਜਾਈ ਦੇ ਵਿੱਚ ਕੋਈ ਵਿਘਨ ਨਾ ਪਵੇ।
ਹਾਂਜੀ,
ਆਮ ਲੋਕ ਕਹਿੰਦੇ ਨੇ ਜੀ ਇਹਨਾਂ ਦਾ ਸਾਨੂੰ ਕੀ ਫਾਇਦਾ, ਤੇ ਦੂਜੇ ਪਾਸੇ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਇਹਦੇ ਹਾਈਵੇ ਦੇ ਵਿੱਚ ਆਉਂਦੀਆਂ ਨੇ, ਜਿਨ੍ਹਾਂ ਨੂੰ ਮੁਆਵਜ਼ਾ ਵਧੇਰੇ ਮਿਲ ਜਾਂਦਾ ਹੈ, ਉਹਨਾਂ ਨੂੰ ਜਿਹੜਾ ਉਹ ਇੱਕ ਤਰੀਕੇ ਦੇ ਨਾਲ ਆਪਣੀ ਜਿਹੜੀ ਜ਼ਮੀਨ ਦੇ ਪੈਸੇ ਮਿਲ ਜਾਂਦੇ ਨੇ। ਕਈ ਮੁਆਵਜ਼ੇ ਨੂੰ ਲੈ ਕੇ ਸਵਾਲ ਖੜੇ ਕਰ ਦਿੰਦੇ ਨੇ ਤੇ ਇਸ ਤੋਂ ਇਲਾਵਾ ਕਈ ਥਾਵਾਂ ਦੇ ਉੱਤੇ ਵੈਸੇ ਹੀ ਵਿਰੋਧ ਕੀਤਾ ਜਾਂਦਾ ਹੈ ਕਿ ਇੱਥੋਂ ਇਹ ਪ੍ਰੋਜੈਕਟ ਪੂਰਾ ਨਹੀਂ ਹੋਣਾ ਚਾਹੀਦਾ, ਸਾਡੀ ਜ਼ਮੀਨ ਦਾ ਨੁਕਸਾਨ ਹੋਵੇਗਾ, ਸਾਡੇ ਪਿੰਡਾਂ ਦਾ, ਘਰਾਂ ਬਾਰਾਂ ਦਾ ਨੁਕਸਾਨ ਹੋਵੇਗਾ। ਤੇ ਹੁਣ ਇੱਕ ਮਾਮਲਾ ਜਿਹੜਾ ਹੈ ਉਹ ਸ਼ਾਹਕੋਟ ਤੋਂ ਸਾਹਮਣੇ ਆਇਆ। ਸ਼ਾਹਕੋਟ ਦੇ ਵਿੱਚ ਇੱਕ ਪਰਿਵਾਰ ਦੀ, ਕਿਸਾਨ ਪਰਿਵਾਰ ਹੈ, ਉਹਦੀ ਜ਼ਮੀਨ ਤੇ ਘਰ ਹਾਈਵੇ ਦੇ ਵਿੱਚ ਆ ਗਿਆ। ਬਾਅਦ ਦੇ ਵਿੱਚ ਉਹ ਜਦੋਂ ਵਿਰੋਧ ਵਗੈਰਾ ਕੀਤਾ ਗਿਆ ਤਾਂ ਉਹ ਢਾਹ ਦਿੱਤਾ ਗਿਆ ਤੇ ਉਹ ਕਹਿੰਦੇ ਮਲਬੇ ਥੱਲੇ ਜਿਹੜਾ ਉਹਨਾਂ ਦਾ ਸਮਾਨ ਵਗੈਰਾ ਦੱਬਿਆ ਹੋਇਆ ਹੈ ਤੇ ਕੱਲ ਉਹਨੂੰ ਹੀ ਕੱਢਣ ਦਾ ਐਲਾਨ ਕੀਤਾ ਗਿਆ ਸੀਗਾ ਕਿਸਾਨ ਜਥੇਬੰਦੀ ਵੱਲੋਂ, ਖਾਸ ਕਰ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਉਦੋਂ ਪਹਿਲਾਂ ਹੀ ਕਈ ਔਰਤਾਂ ਨੂੰ, ਤਿੰਨ ਦੇ ਕਰੀਬ ਨੇ, ਤੇ ਬਾਕੀਆਂ ਨੂੰ ਕਿਸਾਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਮਾਹੌਲ ਆ ਜਿਹੜਾ ਉੱਥੇ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ। ਕਹਿੰਦੇ ਭਰੋਸਾ ਦਿੱਤਾ ਸੀਗਾ ਕਿ ਇਹਨਾਂ ਨੂੰ ਘਰ ਵਗੈਰਾ ਬਣਾ ਕੇ ਦਿੱਤਾ ਜਾਏਗਾ, ਪਰ ਅਜਿਹਾ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਹੁਣ ਉੱਥੇ ਇੱਕ ਨਵਾਂ ਅੰਦੋਲਨ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ।
ਦੇਖੋ, ਬੜੇ ਲੰਬੇ ਸਮੇਂ ਤੋਂ ਜਿਹੜੀਆਂ ਜ਼ਮੀਨਾਂ ਵਗੈਰਾ ਇਹ ਪ੍ਰੋਜੈਕਟਾਂ ਵਾਸਤੇ ਹਾਸਲ ਤਾਂ ਕੀਤੀਆਂ ਜਾ ਰਹੀਆਂ ਨੇ, ਐਕਵਾਇਰ ਹੋ ਰਹੀਆਂ ਨੇ ਜੇ ਅੰਗਰੇਜ਼ੀ 'ਚ ਕਹੀਏ ਆਪਾਂ। ਇਹ ਮਾਮਲਾ ਜਿਵੇਂ ਤੁਸੀਂ ਆਪ ਹੀ ਫਰਮਾਤਾ ਕਿ ਉੱਥੇ ਮਲਬੇ ਦੇ ਥੱਲੇ ਆ ਗਿਆ।
ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਮੈਨੂੰ ਲੱਗਦਾ ਧਰਮਿੰਦਰ ਸਹਿਮਤੀਆਂ ਨਹੀਂ ਬਣਦੀਆਂ ਔਰ ਬਹੁਤ ਸਾਰੀਆਂ ਜ਼ਮੀਨਾਂ ਦੇ ਉੱਤੇ ਕਥਿਤ ਰੂਪ ਦੇ ਵਿੱਚ ਨਜਾਇਜ਼ ਕਬਜ਼ੇ ਵੀ ਹੁੰਦੇ ਆ, ਉਹ ਜਿਉਂ ਦੀ ਤਿਉਂ ਰਹਿੰਦੇ ਨੇ। ਜਿਹੜਾ ਇਹ ਮਾਮਲਾ ਸ਼ਾਹਕੋਟ ਵਾਲਾ ਹੈ, ਇਹਦੀ ਵੀ ਬਕਾਇਦਾ ਤੌਰ ਦੇ ਉੱਤੇ ਨਿਰਪੱਖਤਾ ਨਾਲ ਪੜਤਾਲ ਹੋਵੇ ਕਿ ਜੋ ਮੰਗਾਂ ਕਿਸਾਨਾਂ ਨੇ ਉਠਾਈਆਂ ਨੇ ਉਹ ਜਾਇਜ਼ ਨੇ, ਉਹਨਾਂ ਨਾਲ ਵਾਕਈ ਧੱਕਾ ਹੋਇਆ, ਜੇ ਧੱਕਾ ਹੋਇਆ ਉਹਨਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਕਿਉਂ ਇਹ ਮਾਮਲਾ ਇਸ ਪੱਧਰ ਤੱਕ ਗਿਆ ਹੈ? ਸਹਿਮਤੀਆਂ ਕਿਉਂ ਨਹੀਂ ਬਣਦੀਆਂ? ਇੱਕ ਤਾਂ ਗੱਲ ਬੜੀ ਕਲੀਅਰ ਹੈ, ਜੇ ਵਿਕਾਸ ਹੋਣੇ ਨੇ ਪ੍ਰੋਜੈਕਟਾਂ ਦੇ ਲਈ ਜ਼ਮੀਨਾਂ ਵੀ ਹਾਸਲ ਹੋਣੀਆਂ ਨੇ, ਪਰ ਸਰਕਾਰਾਂ ਉਹਨੂੰ ਕੋਈ ਪੱਕਾ ਨਿਰਧਾਰਤ ਕਰ ਦੇਣ। ਕਿਵੇਂ ਐ ਜ਼ਮੀਨ ਜੇ ਹਾਸਲ ਹੋਏਗੀ ਇਹਦਾ ਪ੍ਰਤੀ ਏਕੜ ਮੁਆਵਜ਼ਾ ਇੰਨਾ ਹੀ ਮਿਲਣਾ ਹੈ। ਬਾਅਦ ਦੇ ਵਿੱਚ ਕਈ ਵਾਰ ਅਸੀਂ ਦੇਖਿਆ ਜਦੋਂ ਕਿਸਾਨਾਂ ਨੂੰ ਲੱਗਦਾ ਸਾਡੇ ਨਾਲ ਧੱਕਾ ਹੋਇਆ, ਇਹ ਪ੍ਰੋਪਰ ਤੌਰ ਦੇ ਉੱਤੇ ਜਿਹੜੀ ਜ਼ਮੀਨ ਹੈ ਉਹ ਸਹੀ ਰੂਪ ਦੇ ਵਿੱਚ ਸਾਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਉਹ ਕਈ ਵਾਰ ਅਦਾਲਤਾਂ ਜਾਂ ਹੋਰ ਢੰਗ ਅਪਣਾਉਂਦੀਆਂ ਨੇ ਤੇ ਜਦੋਂ ਫਿਰ ਉਹਨਾਂ ਨੂੰ ਵੀ ਉਹ ਕੁਝ ਮਿਲ ਜਾਂਦਾ ਹੈ ਤੇ ਫਿਰ ਦੂਜੇ ਵੀ ਜਾਗ ਪੈਂਦੇ ਨੇ। ਇਹਦਾ ਕਿਉਂ ਸਰਕਾਰਾਂ ਨਿਰਧਾਰਤ ਤੌਰ ਤੇ ਇੱਕ ਪੱਕਾ ਫੂਲ ਪ੍ਰੂਫ ਸਿਸਟਮ ਕਿਉਂ ਨਹੀਂ ਬਣਾਉਂਦੀਆਂ? ਦੇਣ ਵਾਲੇ ਨੂੰ ਵੀ, ਜਿਹਨੇ ਜ਼ਮੀਨ ਉਹ ਦੇਣੀ ਹੈ, ਤੇ ਲੈਣ ਵਾਲੇ ਨੂੰ ਵੀ ਪਤਾ ਹੋਵੇ ਕਿ ਭਾਈ ਸਾਹਿਬ ਇਹ ਜ਼ਮੀਨ ਕਿੱਥੋਂ ਤੱਕ ਹੈ, ਕਿੱਥੋਂ ਤੱਕ ਮੁਆਵਜ਼ਾ ਹੈ, ਤੇ ਉਹਨੂੰ ਵੀ ਪਤਾ ਹੋਵੇ ਕਿ ਮੈਨੂੰ ਇੰਨੇ ਹੀ ਮਿਲਣੇ ਨੇ। ਪਰ ਜਿਹੜੇ ਸਿਸਟਮ ਅਧੂਰੇ ਤੇ ਵਿੱਚ ਵਿਚਾਲੇ ਛੱਡੇ ਜਾਂਦੇ ਨੇ, ਉਹ ਚੀਜ਼ਾਂ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਨੇ, ਜਿਨ੍ਹਾਂ ਬਾਰੇ ਸੋਚਿਆ ਵੀ ਜਾਣਾ ਚਾਹੀਦਾ ਹੈ ਔਰ ਇਹਦਾ ਕੋਈ ਨਾ ਕੋਈ ਪਰਮਾਨੈਂਟ ਹੱਲ ਕੱਢਿਆ ਜਾਣਾ ਚਾਹੀਦਾ ਤਾਂ ਕਿ ਵਾਰ-ਵਾਰ ਨਾ ਤਾਂ ਕਿਸਾਨ ਖੱਜਲ ਖੁਆਰ ਹੋਣ।
ਔਰ ਨਾ ਜਿਹੜੇ ਜ਼ਮੀਨ ਹਾਸਲ ਕਰਦੇ ਆ ਇਹ ਉਹਨਾਂ ਦਾ। ਔਰ ਦੂਜਾ ਚੀਜ਼ ਸਰਕਾਰਾਂ ਨੂੰ ਵੀ ਚਾਹੀਦਾ ਕਿ ਉਹ ਇਹਨਾਂ ਮਾਮਲਿਆਂ ਦੇ ਵਿੱਚ ਉਸ ਤਰੀਕੇ ਨਾਲ ਕੰਮ ਕਰਨ ਜਿਹੜਾ ਕਿਸੇ ਨੂੰ ਦੁਖਦਾ ਨਾ ਹੋਵੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।